বলে দিও বেহার সরিয়া কথা বলে সোনা সরিয়া কথা কি আবা সোহে পাদে কই না পাদে সবারে জি পুরা ভোট টেন পারিয়া নেয়া সরিয়া ওলে সোনা সরিয়া কথা ਐਨ ਬੂਖੇਲਾ ਨੋਟਿੰਗ ਇੰਤਜ਼ਾਰ ਕਰਦਾ ਨੀ ਕਾਂਗਰਸ ਪਾਰਟੀ ਜਿੰਦਾਬਾਦ ਕਾਂਗਰਸ ਪਾਰਟੀ ਜਿੰਦਾਬਾਦ ਸਰਦਾਰ ਸਾਬੂ ਸਿੰਘ ਧਰਮਸਾਲ ਜਿੰਦਾਬਾਦ ਸਰਦਾਰ ਸਾਬੂ ਸਿੰਘ ਧਰਮਸਾਲ ਜਿੰਦਾਬਾਦ ਇੱਕ ਮਿੰਟ ਰਹੀ ਇੱਕ ਮਿੰਟ ਹੋਰ ਜਿੱਥੇ ਤੋਂ ਬਾਅਦ ਪਹਿਲੀ ਮੀਟਿੰਗ ਸੀ ਕਿਥੇ ਜਦੋਂ ਸਨਮਾਨ ਕੀਤਾ ਪਹਿਲਾਂ ਤਾਂ ਸਾਰਿਆਂ ਦਾ ਇਹ ਫਰਜ਼ ਬਣਦਾ ਕਿਉਂਕਿ ਸਰਕਾਰ ਨਾਲ ਲੜਾਈ ਸੀ ਔਰ ਐਡੇ ਅੰਡਰ ਪ੍ਰੈਸ਼ਰ ਇੰਨੇ ਦਬਕੇ ਵੀ ਚੱਲਦੇ ਹੋਏ ਇਹ ਮੈਂਬਰ ਜਿੱਤ ਕੇ ਆਏ ਨੇ ਇਹਨਾਂ ਦਾ ਸਨਮਾਨ ਕਰਨਾ ਸਾਡਾ ਫਰਜ਼ ਸੀ। ਪਾਰਟੀ ਨੇ ਇਹਨਾਂ ਦਾ ਸਨਮਾਨ ਕੀਤਾ ਹੈ। ਔਰ ਦੂਸਰਾ ਮੈਂ ਗੱਲ ਕਹਿ ਦਿਆਂ ਕੀ ਅਸੀਂ ਮੀਟਿੰਗ ਕੀਤੀ ਹੈ। ਮੀਟਿੰਗ 'ਚ ਫੈਸਲਾ ਲਿਆ ਸਰਬਸੰਪਤੀ ਨਾਲ ਸਾਰਿਆਂ ਨੇ। ਕਿ ਸਰਕਾਰ ਕੋਲ 12 ਮੈਂਬਰ ਨੇ ਭਾਵੇਂ 13ਾ ਹੋਣ ਜਿੰਨੇ ਹੋਣ ਸਾਡਾ ਕਿਸੇ ਨਾਲ ਵੀ ਕੋਈ ਰਲੇਵਾਂ ਨਹੀਂ ਹੋਏਗਾ ਕਾਂਗਰਸ ਪਾਰਟੀ ਆਪੋਜੀਸ਼ਨ 'ਚ ਰਹੇਗੀ ਔਰ ਬਲਾਗਸੰਮਤੀ ਦੇ ਹਰ ਕੰਮ ਤੇ ਨਿਗਰਾਨਾ ਰੱਖਣਗੇ ਮੈਂਬਰ ਸਾਡੇ ਜਿੱਥੇ ਸਹੀ ਹੋਇਆ ਉਹਨੂੰ ਸਹੀ ਦੱਸਣਗੇ ਸਹਿਯੋਗ ਦੇਣਗੇ ਔਰ ਜਿੱਥੇ ਗਲਤ ਹੋਇਆ ਇਹ ਡਟ ਕੇ ਵਿਰੋਧ ਕਰਨਗੇ ਸਾਡਾ ਕਿਸੇ ਨਾਲ ਕੋਈ ਗੱਠ ਜੋੜਨੀ ਨਾ ਗੱਟ ਚੋਇਤ ਹੋਏਗਾ ਨਾ ਅਸੀਂ ਕਰਾਂਗੇ ਕਾਂਗਰਸ ਪਾਰਟੀ ਦੇ ਮੈਂਬਰ ਸਹਿਬਾਨ ਸਾਰੇ اپੋਜੀਸ਼ਨ ਔਰ ਲੋਕਾਂ ਦੇ ਹੱਕ ਲਈ ਆਵਾਜ਼ ਚੁੱਕਦੇ ਰਹਿੰਗੇ ਮੰਤਰੀ ਸਾਹਿਬ ਸੱਤ ਸੀਟਾਂਈਆਂ ਨੇ ਜੇਕਰ ਵੋਟ ਪਰਸੈਂਟ ਦੇ ਦੇਖੀਓ ਕਿ ਮੇਰੀ ਹਲਕੇ ਚ ਵੋਟ ਪਰਸੈਂਟ ਤੁਸੀਂ ਆਪ ਕੱਢ ਲਿਓ ਅਲਟੀਮੇਟਲੀ ਸਾਰਾ ਜਿਹੜਾ ਹਲਕੇ ਦਾ ਵੋਟਰ ਆ ਪਿੰਡਾਂ ਦਾ 4200 ਦੇ ਕਰੀਬ ਮੈਂ ਤੁਹਾਨੂੰ ਡਾਟਾ ਵੀ ਦੇ ਦਾਂਗਾ ਕਿਉਂਕਿ 1 ਨੰਬਰ ਤੇ ਜੇ ਸੀਟਾਂ ਦੇ ਹਿਸਾਬ ਨਾਲ ਜਾਈਏ ਤਾਂ ਝਾਰੂ ਕਹਿੰਦੇ ਸਾਡੇ ਕੋਲ 12 ਆਈਆਂ ਨੇ ਦੂਜੇ ਨੰਬਰ ਤੇ ਅਸੀਂ ਤੀਜੇ ਨੰਬਰ ਤੇ ਲੇਕਿਨ ਵੋਟਾਂ ਦੇ ਹਿਸਾਬ ਨਾਲ ਵੋਟਾਂ ਦੇ ਹਿਸਾਬ ਨਾਲ 1200 4200 ਵੋਟ ਸਾਡੀ ਆਮ ਆਦਮੀ ਪਾਰਟੀ ਨਾਲੋਂ ਵੱਧ ਹੈ ਟੋਟਲ ਜੀ ਤੇ ਮੈਂ ਸਮਝਦਾ ਕਿ ਟੋਟਲ ਵੋਟਾਂ ਗਿਣੀਆਂ ਤਾਂ ਕਾਂਗਰਸ ਪਾਰਟੀ 1 ਨੰਬਰ ਤੇ 4200 ਵੋਟ ਦੀ ਲੀਡ ਕਰ ਰਹੀ ਹੈ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਔਰ ਤੀਸਰੇ ਨੰਬਰ ਤੇ ਅਕਾਲੀ ਦਲ ਹੈ ਕਮੰਤਰੀ ਜੀ ਉਹ ਮਨਰੇਗਾ ਨੂੰ ਲੈ ਕੇ ਜਿਵੇਂ ਬਦਲਾਅ ਹੋ ਰਹੇ ਨੇ ਪਿੰਡਾਂ 'ਚ ਗਰੀਬ ਲੋਕ ਜਾਂ ਪਰਚੇਤਾਂ ਨੂੰ ਵੀ ਕਾਫੀ ਕੰਮ ਮਨਰੇਗਾ ਚ ਹੁੰਦਾ ਸੀ ਉਸ ਨੂੰ ਕਿਵੇਂ ਦੇ ਦੇ ਬੈ ਸਮਝਦਾ ਕਿ ਇੱਕ ਗਰੀਬ ਨੂੰ ਸੱਟ ਮਾਰੀ ਗਈ ਆ ਇਹ ਹਿੰਦੁਸਤਾਨ ਦੀ ਸਰਕਾਰ ਬੀਜੇਪੀ ਵਾਲੇ ਹੁਣ ਪਿੰਡਾਂ 'ਚ ਇੱਕ ਪਾਸਤਾ ਗਰੀਬਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਉੱਤੇ ਚੁੱਕਣਾ ਹੈ ਘਰ ਘਰ ਜਾ ਕੇ ਕਹਿੰਦੇ ਨੇ ਜਿਹੜਾ ਗਰੀਬ ਰੋਟੀ ਕਮਾ ਕੇ ਖਾ ਰਿਆ ਸੀ ਕਾਂਗਰਸ ਪਾਰਟੀ ਦੀ ਡਾਕਟਰ ਮੋਨਮੋਹ ਸਿੰਘ ਦੀ ਸਰਕਾਰ ਨੇ ਸਕੀਮ ਲਿਆਂਦੀ ਸੀ ਮਹਾਤਮਾ ਗਾਂਧੀ ਜੀ ਦੇ ਨਾਂ ਤੇ ਕਿ ਮਹਾਤਮਾ ਗਾਂਧੀ ਜੀ ਚਾਹੁੰਦੇ ਸੀ ਕਿ ਗਰੀਬਾਂ ਨੂੰ ਉਪਰ ਚੁੱਕਿਆ ਜਾਵੇ ਉਹਨਾਂ ਦੇ ਦਰਦ ਸਮਝਦੇ ਸੀ ਔਰ ਨਰੇਗਾ ਸਕੀਮ ਲਿਆਂਦੀ ਸੀ ਘੱਟੋ ਘੱਟ 100 ਦਿਨ ਦਾ ਰੋਜ਼ਗਾਰ ਮੁਕਰਰ ਕੀਤਾ ਸੀ ਗਾਰੰਟੀ ਸੀ 100 ਦਿਨ ਦੀ ਉਹ ਚੱਲ ਰਹੀ ਸੀ ਔਰ ਇਹ ਜਿਹੜੇ ਮੋਦੀ ਸਾਹਿਬ ਤੇ ਉਹਨਾਂ ਦੇ ਸਾਥੀ ਬਹੁਤ ਵੱਡੀਆਂ ਵੱਡੀਆਂ ਡਿੰਗਾ ਮਾਰਦੇ ਨੇ ਸਾਡੇ ਪੰਜਾਬ ਦੇ ਵੀ ਕਈ ਲੀਡਰ ਗਏ ਨੇ ਉੱਥੇ ਉਹ ਵੀ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਆ ਜਵਾਬ ਨਹੀਂ ਦਿੰਦੇ ਮੈਨੂੰ ਸਮਝਦਾ ਉਹਨਾਂ ਨੂੰ ਚਾਹੀਦਾ ਹੈ ਕਿ ਇੱਕ ਗਰੀਬ ਦੇ ਹੱਥੋਂ ਰੋਟੀ ਖੋਈ ਗਈ ਹੈ ਮੂੰਹ 'ਚੋਂ ਕੱਢੀ ਗਈ ਹੈ ਔਰ ਇੱਕ ਸਕੀਮ ਦਾ ਪਹਿਲਾਂ ਤਾਂ ਨਾਮ ਰੱਖ ਕੇ ਇਹਨਾਂ ਨੇ ਮਹਾਤਮਾ ਗਾਂਧੀ ਰਾਸ਼ਟਰਪਤੀ ਰਾਸ਼ਟਰਪਿਤਾ ਰਾਸ਼ਟਰਪਿਤਾ ਮਹਾਤਮਾ ਗਾਂਧੀ ਜਿਹਦੇ ਨਾਮ 'ਤੇ ਇਹ ਸਕੀਮ ਸੀਗੀ ਉਹਦਾ ਨਾਮ ਹਟਾ ਕੇ ਇਹਨਾਂ ਨੇ RAM ਜੀ ਰੱਖਿਆ RAM ਜੀ ਦਾ ਸਾਰੇ ਸਤਿਕਾਰ ਕਰਦੇ ਆ ਪੂਰੀ ਦੁਨੀਆ ਰਾਮ ਜੀ ਉਹਨਾਂ ਦੇ ਅਸ਼ੀਰਵਾਦ ਹੈ। ਰਾਮ ਜੀ ਨੂੰ ਸਾਰੇ ਮੱਥਾ ਟੇਕਦੇ ਨੇ ਪਰ ਲੇਕਿਨ ਇੱਕ ਦਿੱਤਾ ਹੋਇਆ ਨਾਮ ਵਾਪਸ ਲੈ ਕੇ ਇੱਕ ਪਾਸੇ ਅਸੀਂ ਰਾਸ਼ਟਰ ਪਿਤਾ ਦਾ ਉਹਨਾਂ ਨੂੰ ਦਰਜਾ ਦਿੱਤਾ ਹੈ ਮਹਾਤਮਾ ਗਾਂਧੀ ਜੀ ਨੇ। ਦੂਸਰਾ ਮੈਂ ਕਹਿੰਦਾ ਕਈ ਸਕੀਮਾਂ ਨੇ ਰਾਮ ਜੀ ਦਾ ਰੱਖਣ ਕਿਸੇ ਦਾ ਨਾਮ ਮਰਜ਼ੀ ਰੱਖਣ। ਰਾਮ ਜੀ ਨੂੰ ਲੋਕ ਵੈਸੀ ਸਤਿਕਾਰ ਕਰਦੇ ਨੇ। ਸੋ ਉਹ ਉਸ ਗੱਲ ਨੂੰ ਕਰਕੇ ਇਹਨਾਂ ਨੇ ਮੈਂ ਸਮਝਦਾ ਕਿ ਬੀਜੇਪੀ ਤੇ ਆਰਐਸਐਸ ਜਗ ਗੋੜਸੇ ਨਾਲ ਖੜੀ ਹੈ। ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਹਾਤਮਾ ਗਾਂਧੀ ਜੀ ਦੀ ਹਤਿਆ ਕੀਤੀ ਸ਼ਹੀਦ ਕੀਤਾ ਸੀਗਾ ਅੱਜ ਗੋੜਸੇ ਦੇ ਨਾਲ ਜਾ ਕੇ ਖੜਕੇ ਮਹਾਤਮਾ ਗਾਂਧੀ ਜੀ ਦੇ ਵਰੋਚ ਖੜੀਆ ਮੈਂ ਸਮਝਦਾ ਕਿ ਬੋੜੀ ਮਾਰੀ ਗੱਲ ਹੋਈ ਹੈ ਔਰ ਭਾਜਪਾ ਵਾਲਿਆਂ ਨੂੰ ਸੋਚ ਲੈਣਾ ਚਾਹੀਦਾ ਕਿ ਤੁਸੀਂ ਕਿਸਾਨਾਂ ਨੂੰ ਵੀ ਰੋਲਿਆ ਤੁਸੀਂ ਜਵਾਨਾਂ ਨੂੰ ਵੀ ਰੋਲਿਆ ਔਰ ਗਰੀਬ ਦੇ ਮੂੰਹ ਚੋਂ ਹੰਡ ਰੋਟੀ ਕੱਢ ਲਈ ਸਕੀਮ ਰੱਖਤੀ ਕਿ 40% ਸਟੇਟ ਸ਼ੇਅਰ ਦੇਏਗੀ ਤੇ 60% ਸੈਂਟਰ ਦੇਗਾ ਇਹ ਨਵੀਂ ਸ਼ਰਤ ਰੱਖ ਦਿੱਤੀ ਕਿ ਸਟੇਟਾਂ ਦੇ ਨਾ ਸਕਣ ਤੇ ਅਸੀਂ ਸਕੀਮ ਚਲਾ ਨਾ ਸਕੀਏ ਮੈਂ ਇਹੀ ਚਾਹੁੰਦਾ ਕਿ ਇਹਨਾਂ ਨੂੰ ਆਪ ਮੁੜ ਵਿਚਾਰ ਕਰਕੇ ਜਿਹੜਾ 100 ਦਿਨ ਦਾ ਰੋਜ਼ਗਾਰ ਉਹ ਸੈਂਟਰ ਦਵੇ ਸਟੇਟਾਂ ਨੂੰ ਆਦੇਸ਼ ਕਰਨ ਵੀ ਭਾਈ 100 ਦਾ ਤਾਂ ਅਸੀਂ ਦਿੱਤਾ ਹੈ 50 ਦਿਨ ਦਾ ਘੱਟੋ ਘਾਟ ਤੁਸੀਂ ਵੀ ਦਿਓ ਤਾਂ ਕਿ 150 ਦਿਨ ਦਾ ਕਿ ਗਰੀਬ ਨੂੰ ਆਪਣੀ ਉਹਦੀ ਰੋਟੀ ਚੱਲਦੀ ਹੋਵੇ 150 ਦਿਨ ਦਾ ਰੋਜ਼ਗਾਰ ਮਿਲ ਸਕੇ ਲਾਸਟ ਸਵਾਲ ਹੈ ਮੰਤਰੀ ਸਾਹਿਬ ਡਾਇਨਾਸੌਰ ਕਹਿੰਦੇ ਆਗੇ ਪੰਜਾਬ ਚ ਨਾਬੇ ਚ ਵੀ ਦੇਖੇ ਡਾਇਨਾਸੌਰ ਕੋਈ ਨਹੀਂ ਮੈਨੂੰ ਨਹੀਂ ਪਤਾ ਮੈਂ ਤਾਂ ਬੰਦਿਆਂ ਨੂੰ ਜਾਣਦਾ ਨਾ ਡੈਨਾ ਨੂੰ ਜਾਣਦਾ ਨਾ ਸੌਰ ਨੂੰ ਜਾਣਦਾ ਮਨੁੱਖਤਾ ਨੂੰ ਦੇਖਦਾ ਵੀ ਮਨੁੱਖ ਵਧੀਆ ਨੇ ਲੋਕ ਜਿਹੜੇ ਲੋਕਾਂ ਨੇ ਫੈਸਲਾ ਲੈਣਾ ਜਿਹੜੀ ਜਨਤਾ ਰਾਜ ਭਾਗ ਦਿੰਦੀ ਆ ਤੇ ਖੁੰਦੀ ਆ ਮੈਂ ਤਾਂ ਹਾਂਜੀ ਵਿਵੇਕ ਜੀ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਆ ਵਧਾਈਆਂ ਦਿੱਤੀਆਂ ਗਿਆ ਨੇ ਤੁਹਾਡਾ ਕੀ ਕਹਿਣਾ ਜੀ ਅੱਜ ਸਰਦਾਰ ਸਾਧੂ ਸਿੰਘ ਧਰਮਸੋਝ ਜੀ ਨੇ ਆਪਣੀ ਕੋਠੀ ਜੋ ਬਲਾਕ ਸੰਮਤੀ ਦੇ ਆਪਣੇ 7 ਮੈਂਬਰ ਸਹਿਬਾਨ ਜਿੱਤੇ ਨੇ ਔਰ ਇੱਕ ਸਾਡੇ ਜ਼ਿਲ੍ਹਾ ਪ੍ਰਸ਼ਦ ਦੇ ਮੈਂਬਰ ਸਹਿਬਾਨ ਜਿੱਤੇ ਨੇ ਉਹਨਾਂ ਨੂੰ ਮੁਬਾਰਕ ਦਿੰਦੇ ਹੋਏ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ ਕੁੱਠੀ ਬਲਾਕ ਕੇ ਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ ਕਿ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਨਾਬੇ ਹਲਕੇ ਦੇ ਵਿੱਚ ਉੱਚਾ ਚੱਕਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ ਔਰ ਬਲਾਕ ਵੱਲੋਂ ਅਸੀਂ ਸਾਰੇ ਜੋ ਬਲਾਕ ਸੰਮਤੀ ਦੇ 7 ਮੈਂਬਰ ਔਰ ਜ਼ਿਲ੍ਹਾ ਪ੍ਰਸ਼ਦ ਦੇ ਸਾਡੇ ਇੱਕ ਮੈਂਬਰ ਜਿੱਤੇ ਨੇ ਅਸੀਂ ਨਾਬੇ ਬਲਾਕ ਵੱਲੋਂ ਉਹਨਾਂ ਦਾ ਬਹੁਤ ਬਹੁਤ ਸਨਮਾਨ ਕਰਦੇ ਹਾਂ ਤੇ ਉਹਨਾਂ ਦਾ ਬਹੁਤ ਧੰਨਵਾਦ ਜੋ ਉਹਨਾਂ ਨੇ ਨਾਬੇ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਨੂੰ ਉੱਚਾ ਚੱਕਣ ਲਈ ਬਹੁਤ ਯੋਗਦਾਨ ਪਾਇਆ। ਉਹ ਜੀ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਪਤਾ ਲੱਗਿਆ ਮੈਂ ਐਸਪੈਂਡ ਚ ਵੀ ਕਾਂਗਰਸ ਨੂੰ ਬਹੁਤ ਜ਼ਿਆਦਾ ਬੋਟ ਪਈ ਹੈ ਜਿਹੜੇ ਚਾਰ ਪਿੰਡਾਂ ਦੇ ਬਣিয়ে ਕਿਸ ਤਰ੍ਹਾਂ ਦੇ ਦੇਖੋ ਸਰਦਾਰ ਸਾਧੂ ਸਿੰਘ ਧਰਮਸੋਧ ਜੀ ਦੇ ਪਿਛਲੇ ਕਿਤੇ ਹੋਏ 5 ਸਾਲ ਚ ਕਾਰਜਕਾਲ ਜੋ ਆਪਣੇ ਕੀਤੇ ਗਏ ਸੀ ਉਹਨਾਂ ਨੂੰ ਮੂਰੇ ਰੱਖਦੇ ਹੋਏ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਦੇ ਕੈਂਡੀਡੇਟ ਜੋ ਬਲਾਕ ਸੰਮਤੀ ਮੈਂਬਰ ਖੜੇ ਸੀ ਚਾਹੇ ਮੈਸ ਤੋਂ ਸੀ ਚਾਹੇ ਕੋਈ ਵੀ ਬਲਾਕ ਸੰਮਤੀ ਸੀ ਉਹ ਸਰਦਾਰ ਸਾਧੂ ਸਿੰਘ ਤੁਹਾਨੂੰ ਸੋਝੀ ਦੇ ਜੋ ਕਿਤੇ ਹੋਏ ਕੰਮਾਂ ਨੂੰ ਮੂਰੇ ਰੱਖ ਕੇ ਲੋਕਾਂ ਨੇ ਵੋਟਾਂ ਪਾਈਆਂ ਠੀਕ ਹੈ ਜੀ